ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਜੀ, ਇੱਕ ਤੁਹਾਨੂੰ ਟੌਪ ਦੀ ਝੋਟੀ ਦਿਖਾ ਦਿਆਂਗੇ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਸਾਡੇ ਇਧਰਲੇ ਪਾਸੇ ਵੱਡਾ ਪਿੰਡ ਭਾਈ ਰੂਪਾ ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਗਿਆ ਜੰਗੀਆਣਾ ਜੀ। ਤੇ ਇੱਕ ਤੁਹਾਨੂੰ ਲੋਕਲ ਝੋਟੀ ਦਿਖਾ ਦਿਆਂਗੇ, ਇੰਨੇ ਕੁ ਬਾਈਆਂ ਦੇ ਪਸ਼ੂ ਘਰੇ ਰੱਖੇ ਵੇ, ਉਹਨਾਂ ਦੇ ਵਿੱਚੋਂ ਇੱਕ ਵਿਕਾਊ ਆ। ਆ ਜਾਓ ਬਾਈ, ਇੱਥੇ ਆ ਜਾਓ, ਉੱਥੇ ਚੱਲ ਵੜੋ ਝੋਟੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਠੀਕ ਆ, ਬਹੁਤ ਵਧੀਆ। 98554 62041।
62041, ਪਿੰਡ ਨਾਮ ਐਡਰੈਸ ਮੈਂ ਬੋਲਤਾ ਜੀ।
ਹਾਂਜੀ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਜੀ ਆਪਣੀ, ਤੇ ਆਪਣੇ ਘਰ ਦੀ ਹੈ ਨਾ ਇਹ?
ਹਾਂ, ਘਰ ਦੀ ਝੋਟੀ।
ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਇਹਨੇ?
ਪਿਛਲੀ ਵਾਰ 12-13 ਕਿਲੋ ਦੁੱਧ ਦਿੱਤਾ ਪਲੂਣ ਨੇ। ਇਹ 3.25 ਸਾਲ ਦੀ ਸੂਪੀ ਸੀ।
ਤੇ ਐਤਕੀ ਬਸ 4.5 ਸਾਲ ਦੀ ਇਹਦੀ ਉਮਰ ਬਣਦੀ ਆ ਹਨਾ ਹੁਣ, ਤੇ ਵਧੀਆ ਫਿਰ ਲੰਮਾ ਸਮਾਂ ਦੁੱਧ ਦਿੱਤਾ ਜੀ।
ਪਿਛਲੀ ਵਾਰ 4.5 ਸਾਲ ਦੀ ਬਣਦੀ। ਬਹੁਤ ਵਧੀਆ।
ਓਕੇ, ਵਿੱਚ ਭਾਈ ਵੀਰ ਜਿਹੜੇ ਹੈਗੇ ਆ ਨਾ, ਕਹਿੰਦੇ ਵੀ ਅਸੀਂ ਘਰੋਂ ਪਸ਼ੂ ਲੈਣਾ, ਵੀ ਘਰੋਂ ਤਸੱਲੀ ਮਿਲ ਜਾਂਦੀ ਇੱਕ ਤਾਂ।
ਪੂਰੀ ਪੂਰੀ ਤਸੱਲੀ ਆ। ਅਸੀਂ 7 7.5 ਮਹੀਨੇ ਚ ਹੋਈ ਆ ਇਹ, ਮਤਲਬ ਰਿੰਗ ਕੇ ਮਿਲੀ ਆ।
ਅੱਛਾ ਜੀ, ਰੈਂਕ ਤੇ ਕੱਦ ਕਾਠ ਐਕਸਟਰਾ ਹੀ ਆ, ਕੋਈ ਛੋਟੇ ਕੱਦ ਕਾਠ ਦੀ ਨਹੀਂ ਹਨਾ, ਫੁੱਲ ਕੱਦ ਕਾਠ ਦੀ, ਸਿੰਗ ਵੀ ਚੰਗਾ।
ਹਾਂਜੀ।
ਤੇ ਮਗਰ ਫਿਰ ਕੱਟੀ ਤੇ ਕੋਈ ਹੈਗਾ ਟੀਕੇ ਦਾ ਪਤਾ ਕਿਹੜਾ ਭਰਾ?
ਕੱਟੀ ਦੇ ਟੀਕਾ ਸੀ ਨਹੀਂ, ਇਹ ਕੱਟੀ ਜਿਹੜੀ ਹੈਗੀ ਆ ਇਹ ਸਾਹਨ ਦੀ ਆ। ਸਾਹਨ ਬਹੁਤ ਵਧੀਆ ਸੀ ਜੰਗਿਆਂ ਨੇ, ਉਹ ਪੂਰਾ ਚੰਗਾ ਸਾਹਨ ਸੀ।
ਸਾਹਨ ਦੀ, ਓਕੇ, ਪੂਰਾ ਚੰਗਾ ਸਾਹਨ ਸੀ, ਕੱਟੀ ਵੀ ਹੁੰਦੜ ਹੇਲ ਆ।
ਚੰਗਾ, ਹਾਂ, ਵਧੀਆ ਸਾਹਨ ਦੀ ਕੱਟੀ ਆ। ਤੇ ਇਹ ਲక్ష్ਮੀ ਡੇਰੀ ਦੀ ਆ।
ਤੇ ਕਦੋਂ ਆ ਓਕੇ, ਤਾਂ ਹੀ ਫਿਰ ਕੁਆਲਿਟੀ ਚੰਗੀ ਆ ਹਨਾ।
ਹਾਂ,
ਤੇ ਕਦੋਂ ਸੂਈ ਆ ਇਹ?
ਇਹ ਰਾਤ ਸੂਈ ਆ ਜੀ।
ਜੇਰ ਕੰਪਲੀਟ ਹੋ ਗਈ?
ਹਾਂ, ਕੰਪਲੀਟ ਹੋ।
ਓਕੇ, ਧਾਰਾ ਧੂਰਾ ਤੁਹਾਨੂੰ ਮਾਰ ਕੇ ਦਿਖਾ ਦਿਆਂ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ। ਉਹ ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਤੋਰੀ
ਚੰਗੇ ਸਾਈਜ਼ ਦੀ ਤੁਸੀਂ ਮੰਨ ਕੇ ਬਾਈ ਨੂੰ ਫੋਨ ਲਾਉਣਾ, ਠੀਕ ਆ ਜੀ। ਦੁੱਧ ਐਤਕੀ ਫਿਰ ਕਿੰਨਾ ਦੇ ਦੂ ਜੀ?
ਦੁੱਧ ਇਹ 15-16 ਕਿਲੋ ਦੇਊਗਾ ਜੀ।
15 ਤੋਂ 16 ਕਿਲੋ ਦੁੱਧ ਇਹਨੇ ਕੱਢਣਾ ਹੀ ਕੱਢਣਾ। ਬਾਕੀ ਤੁਸੀਂ ਲੇਵੇ ਦੀ ਜੱਜਮੈਂਟ ਆਪੇ ਲਾਉਣੀ ਆ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ। ਵਧੀਆ ਤੇ ਪੱਧਰ ਤੇ ਸਾਫ ਸੁਥਰਾ ਪਰਿਵਾਰ ਹੈਗਾ, ਠੀਕ ਹੈ ਜੀ। ਧਾਰ ਧੂਰ ਫਿਰ ਪੋਲੀ ਹੈ ਜੀ।
ਲੈ ਬੱਚਾ, ਹਾਂ ਧਾਰ ਬਹੁਤ ਵਧੀਆ।
ਆ ਜਾਓ ਜੀ,
ਧਾਰ ਤਾਂ ਖੜ ਜਾ, ਮਨ ਤੋਰ ਕੇ ਬੱਚਾ ਲੈ ਲੈ ਮੂਹਰੇ, ਚੱਲ ਬਸ
ਇਧਰ ਨੂੰ ਲੈ ਚਲੋ, ਬਸ ਲੋੜ ਹੀ ਨਾ, ਲੋੜ ਹੀ ਨਹੀਂ ਆਈ ਗੱਲ। ਤੋਰੋ ਜੀ,
ਲੈ ਜਾ।
ਆਹ ਦੇਖੋ ਜੀ, ਤੋਰਾ ਤਾਰਾ ਦੀ ਤੁਹਾਨੂੰ ਜੱਜਮੈਂਟ ਕਰਾਵਾਂਗੇ। ਆਹ ਕਰੋ ਥਣ ਭਾਂਡੇ ਦੀ ਜੀ, ਆਪਾਂ ਨੇੜ ਤੋਂ ਤੁਹਾਨੂੰ ਜੱਜਮੈਂਟ ਕਰਾ ਕੇ। ਆਹ ਦੇਖੋ ਜੀ। ਤੇ ਕਿੰਨਾ ਕੁ ਫਿਰ ਬੋਲਾ ਕੱਢਤਾ ਸੀ ਬਾਈ ਇਹਦਾ? ਮੋੜ
ਬੋਲਾ ਤਾਂ ਥੋੜਾ ਹੀ ਕੱਢਿਆ ਤੇ ਬੱਚੇ ਨੂੰ ਚੰਗਾਇਆ।
ਓਕੇ ਜੀ, ਥਣਾ ਥੁਣਾ ਦੀ ਫਿਰ ਪੂਰੀ ਓਕੇ ਆ ਹੈ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਲੈ ਚਲੋ ਬੱਚੇ ਤੇ। ਥਣ ਭਾਂਡੇ ਦੀ ਪੂਰੀ ਸਾਫ ਆ ਜੀ। ਥਣ ਲੇਵਾ ਨੇੜ ਤੋਂ ਤੁਹਾਨੂੰ ਕਰਾ ਦਿਆਂ ਚੈੱਕ। ਆਹ ਦੇਖੋ ਜੀ, ਤੇ ਬਾਕੀ ਦੁੱਧ ਕੱਢ ਦੇਣੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਲਾ ਬੱਚਾ, ਇਹਦੀਆਂ ਧਾਰਾਂ ਮਾਰ ਕੇ।
ਲੈ ਬਈ, ਲਾ ਲਾ
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬਾਪਾ ਆਸਮੀ ਵੀ ਆ ਧਾਰਾਂ ਦਿਖਾ ਦੇ ਦੋ ਦੋ।
ਧਾਰਾਂ ਮਾਰ ਦੇ ਧਾਰਾਂ।
ਬੱਚਾ ਬੱਚਾ ਓਕੇ ਆ, ਰਜਾਇਆ ਵਾ ਹਨਾ ਬੱਚਾ ਫਿਰ ਪੂਰਾ ਬੰਨ ਦੇ ਮੂਹਰੇ ਵਾ ਬੱਚਾ।
ਹਾਂ, ਬੱਚਾ ਪੂਰਾ ਰਜਾਇਆ ਵਾ। ਬੱਚਾ 2:30-3 ਵਜੇ ਰਜਾ ਕੇ ਨੇ ਚੋ ਵੀ ਦਿੱਤਾ ਕੁਛ।
ਓਕੇ ਜੀ, ਕੱਦ ਕਾਠ ਆਪਾਂ ਤੁਹਾਨੂੰ ਫਿਰ ਦੱਸ ਦਈਏ, ਐਕਸਟਰਾ ਕੱਦ ਕਾਠ ਆ ਝੋਟੀ ਦਾ।
ਹੂੰ।
ਤੇ ਲੇਵਾ ਹੁਣ ਵੀ ਚੰਗਾ, ਚਾਹੇ ਬਹਿੜਾਂ ਵਰਗਾ ਲਈ ਫਿਰਦੀ ਆ।
ਨਾਰਮਲ ਸੇਵਾ ਤੇ ਦੁੱਧ ਦਿੱਤਾ, ਕੋਈ ਐ ਨਹੀਂ ਵੀ ਬਾਹਲੀ ਧੱਕਾ ਕਰਕੇ।
ਹਾਂ, ਕੋਈ ਬਹੁਤਾ ਨਹੀਂ, ਆਪਾਂ ਘਰ ਦੀ ਖੁਰਾਕ ਹੀ ਪਾਉਨੇ ਆ ਖਲ ਤੇ।
ਓਕੇ ਜੀ, ਮਾਰ ਦੇ ਧਾਰਾਂ, ਮਾਰ ਦੇ।
ਦੋਨੇ ਬਰਾਬਰ ਬਰਾਬਰ ਦੋਨੇ ਇਕੱਠੇ ਮਾਰ ਗਿਆ।
ਇਕੱਠਿਆਂ ਦੀਆਂ।
ਇਕੱਠੇ ਦੋਨਾਂ ਦੇ, ਜਿਵੇਂ ਮੱਝ ਚੋਣਾ ਹੁੰਦਾ ਉਵੇਂ ਮਾਰਨੇ ਆ।
ਹਾਂ, ਉਹ ਹਾਂ,
ਨਾ ਨਾ, ਮਗਰਲਾ ਮੂਹਰਲਾ, ਮੂਹਰਲੇ ਇਕੱਠੇ ਕਰਦੇ ਮਗਰਲੇ ਹਾਂ, ਮਾਰਦੇ ਪੂਰੇ ਦੱਬ ਕੇ ਮਾਰੀ ਦੇ ਹੁੰਦੀ ਆ।
ਜੋ ਮਰਜੀ ਮਾਰ ਦੇ, ਕੋਈ ਚੱਕਰ ਨਹੀਂ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਕੋਈ ਨਾ ਕੋਈ ਨਾ ਕੋਈ ਨਾ, ਖੜਾ ਬਹਿ ਜਾ, ਬਹਿ ਜਾ, ਕੋਈ ਨਾ।
ਆਹ ਦੇਖੋ ਜੀ ਧਾਰਾਂ ਧੂਰਾਂ ਓਕੇ, ਥੋੜੀ ਡਰਦੀ ਆ। ਬੈਠ ਬੈਠ ਥੱਲੇ ਬੈਠ।
ਉਹ
ਆਹ ਦੇਖੋ ਜੀ ਧਾਰਾਂ ਕਰੋ ਚੈੱਕ, ਇੱਕ ਨੰਬਰ ਆ। ਠੀਕ ਆ ਜੀ, ਦੂਜਾ ਜੋ ਵੀ ਮਾਰ
ਧਾਰ ਦੇ ਦੇ, ਧਾਰ ਦੇ ਦੇ ਮੱਝ ਨੂੰ,
ਧਾਰ ਦੇ ਦੇ।
ਧਾਰ ਦੇ ਦੇ, ਧਾਰ ਮੰਗਦੀ ਆ
ਥੋੜਾ ਜਿਹਾ ਬੰਦਾ ਚੋਣ ਵਾਲਾ ਅਣਜਾਣਾ ਜੀ, ਉਸ ਹਿਸਾਬ ਨਾਲ ਜੱਜਮੈਂਟ ਮਾਰਿਓ ਜੀ ਹੁਣ ਧਾਰਾਂ।
ਚੋਣ ਵਾਲਾ ਨਹੀਂ, ਇਹ ਫਿਰ ਊਂ ਚੋਂਦਾ ਨਾ। ਧਾਰ ਦੇ।
ਆਹ ਦੇਖੋ ਜੀ, ਦੂਜਿਆਂ ਚ ਮਾਰ ਪਰ ਲੈ। ਓਕੇ ਆ, ਬੇਫਿਕਰ ਹੋ ਕੇ ਆ ਜਾਓ। ਆ ਜਾਓ ਜੀ ਇਧਰਲੇ ਪਾਸੇ ਬਸ। ਓਕੇ, ਚੰਗੇ ਸਾਈਜ਼ ਦੀ ਤੁਹਾਨੂੰ ਝੋਟੀ ਦਿਖਾਤੀ ਆ। ਹਾਂਜੀ, ਡਿਮਾਂਡ ਦੱਸੋ ਜੀ ਜਾਇਜ਼ ਜੀ, ਬਸ ਲੈਣ ਦੇਣ।
ਆਪਾਂ 1,45,000 ਰੁਪਇਆ ਲੈਣਾ, ਬਸ ਆਏ ਗਏ ਤਾਂ ਮਾਨਤਾਨ।
ਮਾਨਤਾਨ ਹੋਊਗਾ, ਆਏਗਾ ਮਾਨਤਾਨ ਹੋ ਜਾਊਗਾ।
ਹਾਂ,
1,45,000 ਚ ਤੁਹਾਡਾ ਮਾਨਤਾਨ ਜ਼ਰੂਰ ਹੋਣਾ। ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ, ਇੱਕ ਝੋਟੀ ਸੀ ਇੱਕ ਦਿਖਾਤੀ। ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਫੇਰ ਬੋਲਿਓ ਜੀ।
98554 62041।
62041। ਧੰਨਵਾਦ ਜੀ।